ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਘਰੇਲੂ ਵਹਿੜ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਸਕਦੇ ਨੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਬਾਈ, ਨਾਮ ਮੇਰਾ ਗੁਰਵਿੰਦਰ ਸਿੰਘ ਆ, ਬਰਨਾਲਾ ਬਾਈ।
ਨਾਮ ਗੁਰਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਕਿੰਨਾ ਹੈ?
ਬਾਈ 9879983299।
98799 83299, ਪਿੰਡ ਹੈਗਾ ਧੌਲਾ।
83299।
ਤੇ ਗੁਰਵਿੰਦਰ, ਜਿਹੜੀ ਆਪਾਂ ਸਕਰੀਨ ਤੇ ਵੀਰੇ ਵਹਿੜ ਦੇਖੀ ਨੇ, ਕਿੰਨਵਾਂ ਸੂਆ ਸੂ ਰਹੀ ਹੈ?
ਬਾਈ ਇਹ ਦੂਜਾ ਸੂਆ ਸੂਈ ਹੈ ਓਰੀਜਨਲ।
ਦੂਜਾ ਸੂਆ ਸੂਗੀ। ਤੇ ਪਹਿਲੇ ਸੂਏ ਦਾ ਕਿੰਨਾ ਦੁੱਧ ਦਿੱਤਾ ਹੋਇਆ?
ਬਾਈ ਪਹਿਲੇ ਸੂਏ ਦਾ ਇਹਨੇ 17 ਲੀਟਰ ਦੁੱਧ ਦਿੱਤਾਗਾ। ਹਾਂ, 16 ਤੋਂ 17 ਇੱਥੇ ਹੀ ਚੱਲੀ ਆ ਇਹ।
17 ਕਿਲੋ ਦੁੱਧ ਚੋਇਆ, ਮੰਨ ਲਾ 15 ਮੰਨ ਕੇ ਲੈ ਲੈ ਜੇ ਕੋਈ ਵੀਰ ਲੈਣ।
ਹਾਂ, 15 ਮੰਨ ਕੇ ਲੈ 10 ਲੀਟਰ
ਦੋਸਤੋ, ਵੀਰ ਕਹਿੰਦਾ ਵੀ ਪਹਿਲੇ ਸੂਏ ਦਾ 15, 16, 17 ਦੇ ਵਿਚਕਾਰ ਵਹਿੜ ਚੱਲੀ ਹੈ। ਚੰਗਾ ਕੱਦ ਕਾਠ ਆ ਦੋਸਤੋ, ਥਣ ਹਵਾਨੇ ਦੀ ਹੈਗੀ ਹੈ ਵਹਿੜ ਬਿਲਕੁਲ ਸਾਫ਼, ਚੰਗਾ ਕੱਦ ਕਾਠ ਆ ਦੋਸਤੋ। ਆ ਨੇੜੇ ਤੋਂ ਚੈੱਕ ਕਰ ਸਕਦੇ ਵੀਰੇ, ਖੋਲ ਲੈ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ ਦੋਸਤੋ। ਚੰਗਾ ਕੱਦ ਕਾਠ ਹੈਗਾ ਤੇ ਥਣ ਹਵਾਨੇ ਦੀ ਵਹਿੜ ਬਿਲਕੁਲ ਸਾਫ਼। ਜੈਨੂਇਨ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਤਾਂ ਵੀਰ ਨਾਲ ਜਰੂਰ ਕੰਟੈਕਟ ਕਰ ਸਕਦੇ ਹੋ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲਤਾ ਦੋਸਤੋ। ਕੰਪੈਕਟ ਅਡਰ, ਮੁੱਠੀ ਵਾਲਾ ਨਿਖੜਵਾਂ ਥਣ। ਬਾਕੀ ਹਜੇ ਵਹਿੜ ਦੇ ਕਿੰਨੇ ਕੁ ਦਿਨ ਰਹਿੰਦੇ ਨੇ ਵੀਰੇ ਸੂਣ ਚ?
ਬਾਈ ਤੇ 4-3-4 ਦਿਨ ਰਹਿੰਦੇ ਹੈਗੇ।
ਦੋਸਤੋ, 3-4 ਦਿਨ ਹਜੇ ਸੂਣ ਚ ਬਾਕੀ ਨੇ। ਬਿਲਕੁਲ ਐਨ ਵਾਜਬ ਜਿਹਾ ਰੇਟ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਨਾਲ ਜਰੂਰ ਕੰਟੈਕਟ ਕਰ ਲਿਓ। ਤੇ ਗੁਰਵਿੰਦਰ, ਇਹਦਾ ਰੇਟ ਕੀ ਹੋਊਗਾ ਲੈਣ ਦੇਣ ਵਾਲਾ ਵੀਰੇ?
ਰੇਟ ਯਾਰ ਕਿੰਨੇ ਕੁ ਦੀ ਲਾ ਦੀ ਬਾਈ ਸਾਡਾ ਕਿਉਂ ਇਹਨੂੰ
ਨਹੀਂ, ਅੰਦਾਜ਼ਾ ਜਿਹਾ ਵੀ ਆਪਾਂ ਇੰਨੇ ਕੁ ਦੀ ਬਸ, ਜ਼ਿਆਦਾ ਆਪਾਂ ਮੁੱਲ ਨਹੀਂ ਕਰਨਾ, ਵੀ ਇੰਨੇ ਕੁ ਦੀ ਦੇ ਦਿਆਂਗੇ।
60,000 ਦੀ ਦੇ ਦੇਂਗੇ।
60,000 ਦੀ ਦੇ ਦਿਆਂਗੇ। ਦੋਸਤੋ, ਵੀਰ ਕਹਿੰਦਾ ਵੀ 60,000 ਦੀ ਵਹਿੜ ਦੇ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਗੁਰਵਿੰਦਰ ਨਾਲ ਜਰੂਰ ਕੰਟੈਕਟ ਕਰ ਲਿਓ। ਆਹ ਹਵਾਨੇ ਪੱਖੋਂ ਤੁਸੀਂ ਦੋਸਤੋ ਜੱਜਮੈਂਟ ਕਰ ਸਕਦੇ ਹੋਗੇ। ਹਜੇ 3-4 ਦਿਨ ਵਹਿੜ ਦੇ ਪਏ ਨੇ, ਹਵਾਨਾ ਵਹਿੜ ਨੇ ਹੋਰ ਵੀ ਬਣਾਉਣਾ। ਤੇ ਮੋਬਾਈਲ ਨੰਬਰ ਗੁਰਵਿੰਦਰ ਇੱਕ ਵਾਰ ਫੇਰ ਬੋਲ ਦੇ ਵੀਰੇ।
9879983299 ਬਾਈ।
98700 98799 83299, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
99 83299।
60,000 ਚੋਂ ਘਰੇ ਆਏ ਬੰਦੇ ਦਾ ਮਾਣ ਤਾਨ ਹੋਊਗਾ।
ਉਹ ਜੋ ਕਰ ਦਿਆਂਗੇ ਬਾਈ।
ਦੋਸਤੋ, 60,000 ਚੋਂ ਘਰੇ ਆਏ ਬੰਦੇ ਦਾ ਮਾਣ ਤਾਨ ਹੋਊਗਾ। ਐਦਾਂ ਦੇ ਰੇਟ 'ਚ ਬਹੁਤ ਘੱਟ ਵਹਿੜਾਂ ਮਿਲਦੀਆਂ ਨੇ। ਘਰੇਲੂ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ। ਜਿਹੜੇ ਵੀਰ ਦੀ ਸਮਝਦਾਰੀ ਚਾਹੁੰਦੀ ਆ, ਛੇਤੀ ਤੋਂ ਛੇਤੀ ਵੀਰ ਨੂੰ ਫੋਨ ਲਾ ਲਓ ਤਾਂ ਜੋ ਵਹਿੜ ਵਿਕ ਨਾ ਸਕੇ। ਜੇ ਕੋਈ ਦੁੱਧ ਵਾਲਾ ਵੀਰ ਆ, ਵੀਰ ਨੂੰ ਜਰੂਰ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।